ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਗੁਰਾਇਆ ਵੱਲੋਂ ਦੁਸਹਿਰਾ ਦੋ ਅਕਤੂਬਰ ਨੂੰ ਦਾਣਾ ਮੰਡੀ ਗੁਰਾਇਆ ਵਿਖੇ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਭਗਵਾਨ ਵਾਲਮੀਕ ਸ਼੍ਰੀ ਰਾਮ ਤੀਰਥ ਮੰਦਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪਾਵਨ ਅਖੰਡ ਜੋਤ ਲਿਆਂਦੀ ਗਈ, ਜੋ ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਸੁਸ਼ੋਭਿਤ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਤੇਈ ਸਤੰਬਰ ਦਿਨ ਮੰਗਲਵਾਰ ਨੂੰ ਸ਼੍ਰੀ ਸੁੰਦਰਕਾਂਡ ਦੇ ਪਾਠ ਸ਼ਾਮ ਛੇ ਵਜੇ ਸੰਪੂਰਨ ਹੋਣ ਤੋਂ ਬਾਅਦ ਠੀਕ ਸਾਢੇ ਅੱਠ ਵਜੇ ਰਾਮਲੀਲਾ ਦਾ ਆਗਾਜ਼ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਰਾਮਲੀਲਾ ਤੀਹ ਸਤੰਬਰ ਤੱਕ ਚੱਲੇਗੀ ਅਤੇ ਦੋ ਅਕਤੂਬਰ ਨੂੰ ਦੁਸਹਿਰਾ ਦਾਣਾ ਮੰਡੀ ਗੁਰਾਇਆ ਵਿਖੇ ਮਨਾਇਆ ਜਾਵੇਗਾ।
ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਬਹੁਤ ਹੀ ਖੁਸ਼ੀਆਂ ਭਰਾ ਮਾਹੌਲ ਆ। ਮੰਦਰ ਦੇ ਅੰਦਰ ਜਿਹੜਾ ਇੱਥੇ ਸਾਡਾ ਮੰਦਰ ਸ਼੍ਰੀ ਰਾਮ ਲੀਲਾ ਕੱਲ੍ਹ ਤੋਂ ਸਟਾਰਟ ਹੋ ਰਹੀ ਆ, ਉਸ ਰਾਮਲੀਲਾ ਸਟਾਰਟ ਹੋਣ ਦੇ ਵਿੱਚ ਜਿੱਦਾਂ ਸਵੇਰੇ ਇੱਥੇ ਮੰਦਰ ਦੇ ਵਿਖੇ ਸ਼੍ਰੀ ਰਮਾਇਣ ਜੀ ਦੇ ਪਾਠ ਸ਼ੁਰੂ ਕੀਤੇ ਗਏ। ਸ਼੍ਰੀ ਬਿਆਸ ਜੀ ਮਹਾਰਾਜ ਦੇ ਗੱਦੀ ਨਸ਼ੀਨ ਮਹੰਤ, ਉਹਨਾਂ ਦੇ ਸਰਪ੍ਰਸਤੀ ਹੇਠ ਜਿਹੜਾ ਸਾਰਾ ਆਯੋਜਨ ਹੋ ਰਿਹਾ। ਅੱਜ ਭਗਵਾਨ ਸ਼੍ਰੀ ਵਾਲਮੀਕ ਮੰਦਰ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਥੋਂ ਵਿਸ਼ੇਸ਼ ਤੌਰ ਤੇ ਜੋਤ ਲਿਆ ਕੇ ਇੱਥੇ ਗੁਰਾਇਆਂ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਵਿਖੇ ਸਥਾਪਿਤ ਕੀਤੀ ਗਈ ਆ। ਅਸੀਂ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਇਸ ਗੱਲ ਤੇ ਕਿ ਪਹਿਲੀ ਵਾਰ ਸਾਡੇ ਇਸ ਨਗਰ ਦੇ ਵਿੱਚ ਭਗਵਾਨ ਸ਼੍ਰੀ ਵਾਲਮੀਕ ਮੰਦਰ ਸ਼੍ਰੀ ਰਾਮ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਜੋਤ ਇੱਥੇ ਸਾਖਸ਼ਾਤ ਆਈ ਆ, ਅਸੀਂ ਦਰਸ਼ਨ ਕੀਤੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਰਿਆਂ ਨੂੰ ਗੁਰਾਇਆਂ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਕੱਲ੍ਹ ਤੋਂ ਇੱਥੇ ਰਾਮਲੀਲਾ ਸ਼ੁਰੂ ਹੋ ਰਹੀ ਆ, ਉਸ ਰਾਮਲੀਲਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਦੋ ਤਰੀਕ ਨੂੰ ਜਿਹੜਾ ਦੁਸਹਿਰਾ ਦਾਣਾ ਮੰਡੀ ਗੁਰਾਇਆ ਵਿਖੇ ਬੜੀ ਧੂਮ-ਧਾਮ ਨਾਲ ਮਹਾਰਾਜ ਦੀ ਸ਼੍ਰੀ ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਦੀ ਗੱਦੀ ਹੇਠ ਗੱਦੀ ਨਸ਼ੀਨ ਦੇ ਸਰਪ੍ਰਸਤੀ ਹੇਠ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੁਸਹਿਰੇ ਦੇ ਉਤਸਵ ਦੇ ਵਿੱਚ ਵੀ ਅਸੀਂ ਗੁਰਾਇਆ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਸ਼੍ਰੀ ਰਾਮਚੰਦਰ ਜੀ ਭਗਵਾਨ ਜੀ ਦਾ ਆਪਾਂ ਜਿਹੜੀ ਗੁਣਗਾਨ ਕਰ ਸਕੀਏ, ਉਹਨਾਂ ਦੀ ਲੀਲਾ ਨੂੰ ਮਾਣ ਸਕੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਗੁਰਾਇਆ ਨਿਵਾਸੀਆਂ ਦੇ ਲਈ। ਅੱਜ ਸ਼੍ਰੀ ਭਗਵਾਨ ਵਾਲਮੀਕ ਜੀ ਦੇ ਮੰਦਿਰ ਅੰਮ੍ਰਿਤਸਰ ਜੀ ਤੋਂ ਪਵਿੱਤਰ ਜੋਤ ਜਿਹੜੀ ਆ ਅੱਜ ਸ਼੍ਰੀ ਗੁਰੂ ਰਵਿਦਾ ਸ਼੍ਰੀ ਗੁਰੂ ਰਾਮ ਮੰਦਿਰ ਰਿਸ਼ੀ ਕੁਟੀਆ ਵਿਖੇ ਪ੍ਰਚੰਡ ਕੀਤੀ ਗਈ ਹੈ ਔਰ ਕੱਲ੍ਹ ਤੋਂ ਜਿਹੜੀ ਆ ਰਾਮਲੀਲਾ ਸਟਾਰਟ ਹੋ ਰਹੀ ਆ ਔਰ ਆਰੰਭ ਕੀਤੀ ਜਾ ਰਹੀ ਆ ਔਰ ਤੀਹ ਤਰੀਕ ਤੱਕ ਇਹ ਰਾਮਲੀਲਾ ਚੱਲੇਗੀ। ਦੋ ਤਰੀਕ ਨੂੰ ਦੁਸਹਿਰਾ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਪ੍ਰਬੰਧਕ ਕਮੇਟੀ ਦੁਸਹਿਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਸ ਦੇ ਨਾਲ ਹੀ ਮੈਂ ਆਪਣੇ ਸਾਰੇ ਹੀ ਕੌਂਸਲ ਵੱਲੋਂ ਔਰ ਇੱਥੇ ਦੁਸਹਿਰਾ ਕਮੇਟੀ ਨੂੰ ਇਹ ਵੀ ਬੇਨਤੀ ਕਰਦਾ ਵੀ ਜੋ ਵੀ ਸਾਡੇ ਲਾਇਕ ਸੇਵਾ ਹੋਵੇ, ਅਸੀਂ ਇਹਨਾਂ ਦੇ ਨਾਲ ਤਤਪਰ ਖੜ੍ਹੇ ਹਾਂ। ਔਰ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਦੋ ਤਰੀਕ ਦੀ ਦਸ- ਜੋ ਆਪਣਾ ਦੁਸਹਿਰਾ ਆ, ਜੋ ਮੰਡੀ ਦੇ ਵਿੱਚ ਲੱਗ ਰਿਹਾ, ਉਸ ਵਿੱਚ ਹੁੰਮ ਹੁਮਾ ਕੇ ਪਹੁੰਚੋ। ਔਰ ਜਿਹੜੀ ਰਾਮਲੀਲਾ ਕੱਲ੍ਹ ਤੋਂ ਸਟਾਰਟ ਹੋ ਰਹੀ ਹੈ, ਉਸ ਵਿੱਚ ਵੀ ਸਾਰੇ ਹੀ ਸ਼ਹਿਰ ਵਾਸੀ ਆ ਕੇ ਇਸ ਵਿੱਚ ਯੋਗਦਾਨ ਪਾਓ ਔਰ ਦੇਖੋ ਮੰਦਰ ਦੀ ਇਹ ਜੋ ਰਾਮਲੀਲਾ, ਇਸ ਦੀ ਰੌਣਕ ਨੂੰ ਵਧਾਓ। ਜੈ ਰਾਮ ਜੀ ਦਾ ਗੁਣਗਾਨ ਕਰੋ। ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਗਰ ਸ਼ਹਿਰ ਗੁਰਾਇਆ ਦੇ ਵਿੱਚ ਭਗਵਾਨ ਵਾਲਮੀਕੀ ਤੀਰਥ ਤੋਂ ਜਿਹੜੀ ਜੋਤ, ਪਾਵਨ ਜੋਤ ਲਿਆਂਦੀ ਗਈ ਆ, ਉਹ ਇਸ ਦੁਸਹਿਰੇ ਦੇ ਰਾਮਲੀਲਾ ਦੇ ਆਰੰਭ ਦੇ ਵਾਸਤੇ ਪ੍ਰਚੰਡ ਕਰ ਕੀਤੀ ਗਈ ਆ। ਔਰ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਲੱਖ ਲੱਖ ਵਧਾਈ ਵੀ ਦਿੰਦਾ ਹਾਂ। ਇੱਕ ਮੈਂ ਆਪਣੇ ਗੁਰਾਇਆਂ ਦੇ ਨਿਵਾਸੀਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ, ਬੇਨਤੀ ਵੀ ਕਰਨਾ ਚਾਹੁੰਦਾ ਹਾਂ ਕਿ ਕੱਲ੍ਹ ਮੰਗਲਵਾਰ ਤੋਂ ਜਿਹੜੀ ਇਹ ਰਾਮਲੀਲਾ ਆਰੰਭ ਹੋ ਰਹੀ ਆ, ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਕਿ ਰਾਮਲੀਲਾ ਵਿੱਚ ਹੁੰਮ ਹੁਮਾ ਕੇ ਪਹੁੰਚੋ, ਭਗਵਾਨ ਸ਼੍ਰੀ ਰਾਮ ਜੀ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰੋ। ਇਹ ਜਿਹੜੀ ਰਾਮਲੀਲਾ ਰਿਸ਼ੀ ਕੁਟੀਆ ਤੋਂ ਸ਼ੁਰੂ ਹੋਵੇਗੀ ਕੱਲ੍ਹ ਮੰਗਲਵਾਰ ਦਿਨ, ਔਰ ਇਸ ਦੀ ਜਿਹੜੀ ਆ ਸਮਾਪਤੀ ਜਿਹੜਾ ਤੀਹ ਤਰੀਕ ਨੂੰ ਹੋਏਗੀ ਤੇ ਦੋ ਤਰੀਕ ਨੂੰ ਜਿਹੜਾ ਦੁਸਹਿਰਾ ਜਿਹੜਾ ਦਾਣਾ ਮੰਡੀ 'ਚ ਲੱਗੇਗਾ। ਔਰ ਮੈਂ ਵੀ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਦੁਸਹਿਰਾ ਦਾਣਾ ਮੰਡੀ ਵਿੱਚ ਲੱਗੇ, ਉਹਦੇ ਵਿੱਚ ਆ ਕੇ ਤੁਸੀਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਇਸ ਮੰਦਰ ਦੀ ਜਿਹੜੀ ਸਾਡੀ ਮਾਨਤਾ ਆ, ਰਿਸ਼ੀ ਮਹਾਰਾਜ ਦੀ ਮਾਨਤਾ ਆ, ਉਹਨੂੰ ਬਰਕਰਾਰ ਬਰਕਰਾਰ ਰੱਖਦੇ ਹੋਏ ਆਪਾਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਈਏ। ਜੈ ਸ਼੍ਰੀ ਰਾਮ।
ਅੱਜ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਤੀਰਥ ਸਥਲ ਅੰਮ੍ਰਿਤਸਰ ਤੋਂ ਪਾਵਨ ਜੋਤ ਜਿਹੜੀ ਆ ਉਹ ਗੁਰਾਇਆ ਨਗਰ ਵਿਖੇ ਲੈ ਕੇ ਆਏ ਆ। ਅਸੀਂ ਰਿਸ਼ੀ ਕੁਟਿਆ ਰਾਮ ਮੰਦਿਰ ਦੇ ਵਿੱਚ ਇਸ ਵੇਲੇ ਜਿਹੜੇ ਆ ਉਹ ਖੜੇ ਆ। ਜੋਤ ਦੀ ਜਿਹੜੀ ਸਥਾਪਨਾ ਮੰਦਿਰ ਦੇ ਅੰਦਰ ਕੀਤੀ ਗਈ ਆ। ਇਸ ਸਮੇਂ ਕਮੇਟੀ ਵੱਲੋਂ ਜਿਹੜਾ ਆ ਉਹ ਜੋਤ ਲਿਆ ਕੇ ਨਗਰ ਨਿਵਾਸੀਆਂ ਨੂੰ ਜਿਹੜਾ ਆ ਬਹੁਤ ਹੀ ਇੱਕ ਸੋਹਣਾ ਉਪਹਾਰ ਦਿੱਤਾ ਗਿਆ ਆ। ਇੱਕ ਜਿਹੜੀ ਆ ਪਰਮਾਤਮਾ ਦੀ ਦਿੱਖ ਨੂੰ ਜਿਹੜਾ ਆ ਉਹ ਸਪਸ਼ਟ ਸਪਸ਼ਟ ਕਰ ਦਿੱਤਾ ਗਿਆ ਆ। ਉਹਨਾਂ ਦੇ ਦਰਸ਼ਨ ਸਾਨੂੰ ਦੇਣ ਲਈ ਅਸੀਂ ਕਮੇਟੀ ਦਾ ਜਿਹੜਾ ਆ ਉਹ ਧੰਨਵਾਦ ਕਰਦੇ ਆ ਔਰ ਮਹਾਰਾਜ ਦੀ ਜੋਤ ਲਿਆਉਣ ਦੇ ਉੱਤੇ ਨਗਰ ਨਿਵਾਸੀਆਂ ਨੂੰ ਜਿਹੜਾ ਆ ਬਹੁਤ ਬਹੁਤ ਵਧਾਈਆਂ ਦਿੰਦੇ।